ਪਾਉਂਟਾ ਸਾਹਿਬ ਸ਼ਹਿਰ ਤੋਂ ਥੋੜਾ ਜਿਹਾ ਬਾਹਰ ਨਿਕਲਦੇ ਹੋਏ ਇੱਕ ਸੋਹਣੀ ਜਿਹੀ ਜਗ੍ਹਾ ਮਿਲੀ ਹੈ, ਜਿਹਦੇ ਵਿੱਚ ਸ਼ਹਿਰਾਂ ਦਾ ਤੇ ਪੰਜਾਬ ਦੇ ਪਿੰਡਾਂ ਦਾ ਤੇ ਹਿਮਾਚਲ ਦੇ ਪਹਾੜਾਂ ਦਾ, ਤਿੰਨਾਂ ਚੀਜ਼ਾਂ ਦਾ ਮੇਲ ਹੈ। ਸਾਹਮਣੇ ਆਪਣਾ ਤੋਰੀਆ ਖੜਾ ਤੇ ਸ਼ਹਿਰੀ ਮਾਹੌਲ, ਕੋਠੀਆਂ ਕੋਠੀਆਂ, ਵੱਡੀ ਗੱਲਬਾਤ, ਤੇ ਉੱਥੇ ਪਿੱਛੇ ਉਸ ਤੋਂ ਵੀ ਵੱਡੀ ਗੱਲਬਾਤ ਹਿਮਾਲਿਆ। ਸੋ ਅੱਗੇ ਅੱਗੇ ਜਿਵੇਂ ਵੱਧਦੇ ਜਾਵਾਂਗੇ ਉੱਚੇ ਪਹਾੜ ਆਉਣ ਲੱਗ ਜਾਣਗੇ। ਤੇ ਇਹ ਅੱਗੇ ਇਹ ਰੋਡ ਸ਼ਿਮਲਾ ਨਿਕਲ ਜਾਂਦਾ ਬਾਬੇ, ਇਹ ਵਾਲਾ, ਹਾਂ ਲੋਕਲ ਅੱਗੇ ਜਾ ਕੇ ਮਿਲ ਜਾਂਦਾ ਸ਼ਿਲਾਈ ਦੇ ਨਾਲ, ਸ਼ਿਲਾਈ ਤੋਂ ਸ਼ਿਮਲਾ। ਚਲੋ ਜੀ, ਤੇ ਇਸ ਟਾਈਮ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਸ਼ੇਰਗੜ੍ਹ ਸਾਹਿਬ।
ਮੈਂ ਵੀ ਲੈ ਲਾਂ,
ਲੰਘ ਜਾ।
ਮੈਂ ਵੀ ਲੈਣੀ ਆ।
ਅੱਛਾ, ਪਾਉਂਟਾ ਸਾਹਿਬ ਸ਼ਹਿਰ ਤੋਂ ਪੰਜ ਤੋਂ ਛੇ ਕਿਲੋਮੀਟਰ ਦੂਰ ਵਸਿਆ ਇਹ ਸੋਹਣਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਸ਼ੇਰਗੜ੍ਹ ਸਾਹਿਬ। ਸਾਹਮਣੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸ਼ਾਂਤ ਜਿਹਾ ਮਾਹੌਲ ਦੇ ਵਿੱਚ ਇੱਕ ਪਿੰਡ ਆ, ਪਿੰਡ ਨਿਹਾਲਗੜ੍ਹ, ਤੇ ਸਾਹਮਣੇ ਵੱਡੇ ਵੱਡੇ ਪਹਾੜ। ਤੇ ਆਪਾਂ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ, ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ ਉਹਦੇ ਬਾਰੇ ਵੀ ਦੱਸਦੇ ਆ। ਇਹ ਬਾਹਰਲੀ ਸਾਈਡ ਦੇਖਣਾ ਪਏਗਾ ਆਪਾਂ ਨੂੰ ਨਾ। ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦਾ ਇਹ ਦਰਖਤ ਹੈ, ਸ਼ਾਇਦ ਇਹ ਬੋਹੜ ਦਾ ਦਰਖਤ ਹੈ, ਸ਼ਾਇਦ, ਪੱਕਾ ਨਹੀਂ ਪਤਾ। ਬਾਕੀ ਬਾਹਰ ਜਾ ਕੇ ਦੇਖਦੇ ਹਾਂ ਵੀ ਇਹ ਕਿਹੜਾ ਦਰਖਤ ਹੈ ਤੇ ਉਹਨਾਂ ਟਾਈਮਾਂ ਦਾ ਦਰਖਤ ਹੈ ਇਹ।
ਜਿਹੜੇ ਦਰਖਤ ਦੀ ਆਪਾਂ ਥੱਲੇ ਗੁਰਦੁਆਰਾ ਸਾਹਿਬ ਤੋਂ ਵੀਡੀਓ ਲਈ ਸੀ ਨਾ, ਜਿਹਦਾ ਧੜ ਥੱਲੇ ਸੀਗਾ ਤੇ ਉੱਪਰ ਆ ਜਿਹੜਾ ਇਹ ਦਰਖਤ, ਮੈਂ ਅੰਦਰ ਬੋਲਿਆ ਸੀਗਾ ਨਾ ਕਿ ਬੋਹੜ ਦਾ ਸ਼ਾਇਦ, ਇਹ ਬੋਹੜ ਦਾ ਨਹੀਂ ਹੈਗਾ, ਇਹ ਬਹੇੜੇ ਦਾ ਦਰਖਤ ਹੈ। ਬਹੇੜਾ ਉਹ ਜਿਹੜਾ ਤ੍ਰਿਫਲੇ ਦੇ ਵਿੱਚ ਪੈਂਦਾ ਹੈ, ਬੜਾ ਕਾਰਗਰ ਹੁੰਦਾ ਇਹ ਵਾਲਾ ਦਰਖਤ। ਇਹ ਵਾਲੇ ਦਰਖਤ ਔਰਗੈਨਿਕ ਹੈ, ਮਤਲਬ ਕਿ ਕਾਫੀ ਦਵਾਈਆਂ ਬਣਦੀਆਂ ਨੇ ਇਸ ਦੀਆਂ। ਤੇ ਇਹ ਦਰਖਤ ਉਹਨਾਂ ਟਾਈਮਾਂ ਦਾ ਹੈ, ਦੇਖੋ ਕਿੰਨਾ ਫੈਲਿਆ ਹੋਇਆ ਧੜ, ਤੁਸੀਂ ਦੇਖ ਹੀ ਲਿਆ ਸੀ। ਤੇ ਜਗ੍ਹਾ ਬਹੁਤ ਸੋਹਣੀ, ਚਾਰੋਂ ਤਰਫ ਹਿਮਾਲਿਆ, ਹਿਮਾਲਿਆ ਦੇ ਨਾਲ ਨਾਲ ਪੰਜਾਬ, ਗੰਨਾ ਤੇ ਪਿੰਡਾਂ ਦਾ ਮਾਹੌਲ, ਸੋਹਣੀ ਗੱਲਬਾਤ ਆ। ਸੋ ਇਹ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ, ਸ਼ੇਰਗਾਹ ਸਾਹਿਬ ਕਹਿੰਦੇ ਨੇ ਇਹਨੂੰ, ਗੁਰਦੁਆਰਾ ਸਾਹਿਬ ਨੂੰ ਸ਼ੇਰਗੜ੍ਹ ਵੀ ਬੋਲ ਦਿੰਦੇ ਨੇ। ਚੌਵੀ ਘੰਟੇ ਲੰਗਰ ਚੱਲਦਾ ਹੈ ਤੇ ਬਾਬਾ ਜੀ ਕਹਿੰਦੇ ਆਜੋ ਚਾਹ ਪਾਣੀ ਪੀ ਕੇ ਜਾਇਆ ਜੇ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਚਾਹ ਜੇ ਹੁਣ ਪੀ ਕੇ ਆਏ ਹਾਂ। ਸੋ ਇਹ ਗੁਰਦੁਆਰਾ ਸਾਹਿਬ ਦਾ ਬੈਕਗਰਾਉਂਡ ਹੈ ਤੇ ਇੱਕ ਇੱਥੇ ਸੇਵਾ ਲੱਗੀ ਹੋਈ ਆ, ਆਪਣੇ ਕਾਰ ਸੇਵਾ ਵਾਲੇ ਹਸਪਤਾਲ ਬਣਾ ਰਹੇ ਨੇ। ਸਾਹਮਣੇ ਉਹ ਹਸਪਤਾਲ ਹੈ, ਮੈਂ ਦਿਖਾਣਾ ਤੁਹਾਨੂੰ। ਤੇ ਹਸਪਤਾਲ ਦੀ ਸੇਵਾ ਲੱਗੀ ਹੋਈ ਆ। ਜਿਹੜਾ ਮੇਰਾ ਵੀਰ ਭੈਣ ਭਰਾ ਦਸ ਵੀਹ ਪੰਜਾਹ ਜਿੰਨੀ ਤੁਹਾਡੀ ਸ਼ਰਧਾ ਹੈ, ਤੁਸੀਂ ਕਰਨਾ ਚਾਹੁੰਦੇ ਹੋ ਦਾਨ, ਉਹਨਾਂ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਆ ਸਾਹਮਣੇ ਆਤਮਾ ਸਿੰਘ ਜੀ ਮੈਮੋਰੀਅਲ ਜਨਰਲ ਹਸਪੀਟਲ ਦੀ ਸਾਰ ਲਈਏ, ਯਾਨੀ ਕਿ ਇਹ ਹਸਪਤਾਲ ਬਣ ਰਿਹਾ ਪਿੰਡ ਨਿਹਾਲਗੜ੍ਹ। ਨਿਹਾਲਗੜ੍ਹ ਪਿੰਡ ਪੈਂਦਾ ਇੱਥੇ, ਜਿੱਥੇ ਇਹ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਹੈ। ਤੇ ਇਸ ਗੁਰਦੁਆਰਾ ਸਾਹਿਬ ਦਾ ਮੈਂ ਥੋੜ੍ਹਾ ਜਿਹਾ ਇਤਿਹਾਸ ਦੱਸ ਦਿੰਦਾ ਕਿ ਇੱਥੇ ਗੁਰੂ ਸਾਹਿਬ ਜਦੋਂ ਆਪਣੇ ਸਿਪਾਹੀਆਂ ਦੇ ਨਾਲ ਆਇਆ ਕਰਦੇ ਸੀਗੇ ਤਾਂ ਬਹੁਤ ਵੱਡਾ ਜੰਗਲ ਸੀਗਾ ਤੇ ਜੰਗਲ ਹੋਣ ਕਰਕੇ ਇੱਥੇ ਇੱਕ ਸ਼ੇਰ ਰਹਿੰਦਾ ਸੀ। ਸ਼ੇਰ ਜਿਹੜੇ ਇੱਥੋਂ ਦੇ ਵਸਨੀਕ ਸੀਗੇ ਉਹਨਾਂ ਨੂੰ ਬੜਾ ਤੰਗ ਕਰਦਾ ਸੀਗਾ। ਤੇ ਗੁਰੂ ਸਾਹਿਬ ਜਦੋਂ ਇਸ ਸਾਈਡ ਆਏ, ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਇਸ ਸਾਈਡ ਆਏ, ਤਾਂ ਗੁਰੂ ਸਾਹਿਬ ਨੇ ਉਸ ਸ਼ੇਰ ਦਾ ਇੱਕੋ ਤੀਰ ਚੋਂ ਉਹਦਾ ਉਹ ਕਰਤਾ, ਉਧਾਰ ਕਰਤਾ। ਆਪਾਂ ਉਧਾਰ ਕਵਾਂਗੇ ਇਹਦਾ, ਉਧਾਰ ਕਰਤਾ। ਤੇ ਉਹ ਜਿਹੜਾ ਸ਼ੇਰ ਸੀਗਾ ਰਾਜਾ ਜੈਦਰਥ ਸੀਗਾ ਤੇ ਉਹ ਸ਼ੇਰ ਦੀ ਜੂਨ ਦੇ ਵਿੱਚ ਇੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਸੀਗਾ। ਤੇ ਫਿਰ ਇੱਥੋਂ ਦੇ ਜਿਹੜੇ ਲੋਕ ਨੇ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਰੱਖਤਾ, ਗੁਰਦੁਆਰਾ ਸਾਹਿਬ ਬਣਾਇਆ ਗਿਆ ਬਾਅਦ ਚੋਂ ਤੇ ਇਸ ਪਵਿੱਤਰ ਜਗ੍ਹਾ ਦਾ ਨਾਮ ਰੱਖਤਾ ਗੁਰਦੁਆਰਾ ਸ੍ਰੀ ਸ਼ੇਰਗਾਹ ਜਾਂ ਗੁਰਦੁਆਰਾ ਸ੍ਰੀ ਸ਼ੇਰਗੜ੍ਹ ਸਾਹਿਬ। ਸੋ ਤੁਹਾਡਾ ਕਦੇ ਵੀ ਟਾਈਮ ਲੱਗੇ ਤਾਂ ਤੁਸੀਂ ਇਹ ਗੁਰਦੁਆਰਾ ਸਾਹਿਬ ਜ਼ਰੂਰ ਆਉਣਾ। ਪਾਉਂਟਾ ਸਾਹਿਬ ਗੁਰਦੁਆਰਾ ਜਿਹੜਾ ਮੇਨ ਗੁਰਦੁਆਰਾ ਹੈ, ਉਸ ਤੋਂ ਪੰਜ ਤੋਂ ਛੇ ਕਿਲੋਮੀਟਰ ਇੱਕ ਪਿੰਡ ਦੇ ਮਾਹੌਲ ਚੋਂ ਦੂਰ ਦਰਾਜ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ੍ਰੀ ਸ਼ੇਰਗੜ੍ਹ ਸਾਹਿਬ। ਜ਼ਰੂਰ ਦਰਸ਼ਨ ਕਰਨਾ ਤੁਹਾਡਾ ਟਾਈਮ ਲੱਗੇ। ਤੇ ਸਾਹਮਣੇ ਹਸਪਤਾਲ ਦੀ ਸੇਵਾ ਲੱਗੀ ਹੋਈ ਹੈ, ਜਿਹੜਾ ਮੇਰਾ ਵੀਰ ਦਸ ਵੀਹ ਪੰਜਾਹ ਰੁਪਏ ਦੇ ਸਕਦਾ ਜ਼ਰੂਰ ਦੇਵੇ, ਪੁੰਨ ਹੁੰਦਾ, ਤੁਹਾਡੀ ਵੀ ਸੇਵਾ ਲੱਗ ਜਾਏਗੀ ਗੁਰਦੁਆਰਾ ਸਾਹਿਬ ਦੇ ਹਸਪਤਾਲ ਦੇ ਵਿੱਚ। ਸੋ ਇਹ ਵੀਡੀਓ ਨੂੰ ਇੱਥੇ ਕਰਦੇ ਹਾਂ ਬੰਦ। ਧੰਨਵਾਦ, ਮਿਲਦੇ ਹਾਂ ਤੁਹਾਨੂੰ ਕਿਸੇ ਦਿਨ ਨਵੀਂ ਵੀਡੀਓ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ। ਮਿਲਦੇ ਹਾਂ ਤੁਹਾਨੂੰ ਨਵੀਂ ਜਗ੍ਹਾ ਤੇ। ਸਤਿ ਸ੍ਰੀ ਅਕਾਲ।